ਭਗਤ ਰਵਿਦਾਸ ਜੀਆਂ ਦੇ ਸਮੇਂ ਇੱਕ ਰਾਜਾ ਹੋਇਆ ਹੈ, ਪੀਪਾ ਹੈ ਇਸ ਰਾਜੇ ਦਾ ਨਾਮ। ਬੜਾ ਧਰਮੀ ਰਾਜਾ ਹੋਇਆ ਹੈ ਪੀਪਾ, ਬੜਾ ਚੰਗਾ ਕੁਸ਼ਲ ਰਾਜ ਪ੍ਰਬੰਧ ਚਲਾਉਂਦਾ ਹੈ, ਪ੍ਰਜਾ ਦਾ ਬੜਾ ਧਿਆਨ ਰੱਖਦਾ ਹੈ, ਹਰ ਲੋੜਵੰਦ ਦੀ ਮਦਦ ਕਰਿਆ ਕਰਦਾ ਹੈ ਰਾਜਾ। ਇਸ ਰਾਜੇ ਦੀ ਸਭਾ ਵੀ ਇਸ ਤਰ੍ਹਾਂ ਦੀ ਹੁੰਦੀ ਹੈ ਜਿਵੇਂ ਸਤਸੰਗ ਹੋਵੇ, ਧਾਰਮਿਕ ਉਸ ਪ੍ਰਭੂ ਪਰਮੇਸ਼ਰ ਦੇ ਨਾਮ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਇਸ ਦੀ ਸਭਾ ਦੇ ਵਿੱਚ। ਤੇ ਇਸ ਰਾਜੇ ਨੇ ਸੁਣ ਰੱਖਿਆ ਹੈ ਕਿ ਸੇਵਾ ਕੀਤੀ ਤਾਂ ਹੀ ਥਾਂ ਪੈਂਦੀ ਹੈ ਜੇ ਗੁਰੂ ਧਾਰਨ ਕੀਤਾ ਹੋਵੇ। ਨਾਮ ਜਪਿਆ, ਉਸ ਪਰਮੇਸ਼ਰ ਦਾ ਨਾਮ ਲਿਆ ਤਦੋਂ ਹੀ ਸਫਲਾ ਹੁੰਦਾ ਹੈ ਜਦ ਗੁਰੂ ਧਾਰਨ ਕੀਤਾ ਹੋਵੇ। ਪਰ ਪੂਰੇ ਗੁਰੂ ਦੀ ਭਾਲ ਵਿੱਚ ਇਹ ਰਾਜਾ ਸਫਲ ਨਹੀਂ ਸੀ ਹੋਇਆ। ਇੱਧਰ ਉੱਧਰ ਭਟਕਦਾ ਰਹਿੰਦਾ ਹੈ ਪੂਰੇ ਗੁਰੂ ਦੀ ਭਾਲ ਦੇ ਵਿੱਚ। ਗੁਰੂ ਵੀ ਐਸਾ ਜੋ ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਿਆ ਹੋਵੇ, ਇੱਕ ਮਿੱਕ ਹੋਵੇ ਪਰਮੇਸ਼ਰ ਦੇ ਨਾਲ, ਐਸੇ ਗੁਰੂ ਦੀ ਭਾਲ ਵਿੱਚ ਹੈ ਰਾਜਾ ਪੀਪਾ। ਤੇ ਇਸੇ ਉਧੇੜ ਬੁਣ ਦੇ ਵਿੱਚ ਇੱਕ ਦਿਨ ਰਾਜੇ ਪੀਪੇ ਨੇ ਸਭਾ ਬੁਲਾਈ ਅਤੇ ਆਪਣੇ ਮੰਤਰੀਆਂ ਸੰਤਰੀਆਂ ਦੇ ਨਾਲ ਸਲਾਹ ਕੀਤੀ ਕਿ ਮੈਂ ਗੁਰੂ ਧਾਰਨ ਕਰਨਾ ਹੈ, ਇਹ ਮੇਰੀ ਪਰੇਸ਼ਾਨੀ ਹੈ ਕਿ ਮੈਂ ਅਜੇ ਤੱਕ ਗੁਰੂ ਧਾਰਨ ਨਹੀਂ ਕੀਤਾ। ਧਰਮ ਕਰਮ ਦੇ ਕੰਮ ਬਹੁਤ ਕੀਤੇ ਨੇ ਪਰ ਅਜੇ ਤੱਕ ਗੁਰੂ ਧਾਰਨ ਨਹੀਂ ਕੀਤਾ। ਮੈਨੂੰ ਡਰ ਹੈ ਕਿਤੇ ਮੈਂ ਗੁਰੂ ਧਾਰਨ ਕੀਤੇ ਬਿਨਾਂ ਹੀ ਇਸ ਦੁਨੀਆ ਤੋਂ ਨਾ ਚਲਿਆ ਜਾਵਾਂ। ਸਦਾ ਮੈਨੂੰ ਇਹ ਡਰ ਬਣਿਆ ਰਹਿੰਦਾ ਹੈ ਤੇ ਮੈਨੂੰ ਤੁਸੀਂ ਇਸ ਤਰ੍ਹਾਂ ਦੇ ਗੁਰੂ ਦਾ ਨਾਮ ਦੱਸੋ ਜੋ ਮੈਨੂੰ ਦੀਕਸ਼ਾ ਦੇ ਸਕੇ, ਜੋ ਉਸ ਪ੍ਰਭੂ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਿਆ ਹੋਵੇ। ਇਸ ਤਰ੍ਹਾਂ ਦੀ ਵਾਰਤਾ ਅੱਜ ਰਾਜਾ ਦਰਬਾਰ ਦੇ ਵਿੱਚ ਕਰੀ ਜਾ ਰਿਹਾ ਹੈ। ਤੇ ਕਿਸੇ ਨੇ ਸਲਾਹ ਦਿੱਤੀ ਕਿ ਪੂਰਨ ਮਹਾਂਪੁਰਸ਼ ਨੇ ਰਵਿਦਾਸ ਜੀ, ਭਗਤ ਰਵਿਦਾਸ ਜੀ ਉਸ ਪਰਮੇਸ਼ਰ ਦੇ ਚਰਨਾਂ ਨਾਲ ਜੁੜੀ ਹੋਈ ਰੂਹ ਨੇ ਤੇ ਤੁਸੀਂ ਉਹਨਾਂ ਨੂੰ ਗੁਰੂ ਧਾਰਨ ਕਰ ਲਵੋ। ਰਾਜੇ ਨੂੰ ਇਹ ਪ੍ਰਸਤਾਵ ਬੜਾ ਚੰਗਾ ਲੱਗਿਆ ਤੇ ਪੁੱਛਣ 'ਤੇ ਪਤਾ ਲੱਗਿਆ ਕਿ ਭਗਤ ਰਵਿਦਾਸ ਜੀ ਬਨਾਰਸ ਦੇ ਵਿੱਚ ਵਾਸ ਕਰਦੇ ਨੇ।
ਤੇ ਰਾਜਾ ਪੀਪਾ ਬਨਾਰਸ ਜਾਣ ਲਈ ਤਿਆਰ ਹੋ ਜਾਂਦਾ ਹੈ ਤੇ ਇਸ ਨੂੰ ਦੱਸਣਾ ਕੀਤਾ ਕਿ ਰਾਜਨ, ਤੁਸੀਂ ਗੁਰੂ ਧਾਰਨ ਦਾ ਚੱਲੇ ਹੋ, ਪਰ ਸ਼ੰਕਾ ਨਹੀਂ ਕਰਨੀ। ਭਗਤ ਰਵਿਦਾਸ ਜੀ ਇੱਕ ਨੀਵੀਂ ਜਾਤੀ ਤੋਂ ਆਉਂਦੇ ਨੇ ਤੇ ਸ਼ੰਕਾ ਨਹੀਂ ਕਰਨੀ ਗੁਰੂ ਧਾਰਨ ਲੱਗਿਆਂ। ਤੇ ਰਾਜਾ ਕਹਿਣ ਲੱਗਿਆ, ਭਾਈ ਇਸ ਦੇ ਵਿੱਚ ਜਾਤੀ ਦਾ ਤਾਂ ਕੋਈ ਸਵਾਲ ਹੀ ਨਹੀਂ, ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਕੋਈ ਵੀ ਜੁੜ ਸਕਦਾ ਹੈ ਤੇ ਗੁਰੂ ਉਪਦੇਸ਼ ਕੋਈ ਵੀ ਦੇ ਸਕਦਾ ਹੈ, ਜਾਤ ਪਾਤ ਦਾ ਇਸ ਦੇ ਵਿੱਚ ਕੋਈ ਸਵਾਲ ਨਹੀਂ। ਤੇ ਚਲਿਆ ਜਾਂਦਾ ਹੈ ਭਗਤ ਰਵਿਦਾਸ ਜੀਆਂ ਦੇ ਚਰਨਾਂ ਤੇ ਜਾ ਪ੍ਰਣਾਮ ਕਰਦਾ ਹੈ ਰਾਜਾ ਪੀਪਾ। ਭਗਤ ਰਵਿਦਾਸ ਜੀ ਆਪਣੇ ਪਿਤਾ ਪੁਰਖੀ ਕਾਰਜ ਦੇ ਵਿੱਚ ਲੱਗੇ ਹੋਏ ਨੇ, ਜੁੱਤੀਆਂ ਗੰਢ ਰਹੇ ਨੇ। ਭਗਤ ਰਵਿਦਾਸ ਜੀ ਆਪਣੇ ਕਾਰਜ ਦੇ ਵਿੱਚ ਲੱਗੇ ਹੋਏ ਨੇ ਤੇ ਆਉਣ ਜਾਣ ਵਾਲੇ ਭਗਤ ਜੀਆਂ ਨੂੰ ਬੜੇ ਸਤਿਕਾਰ ਦੇ ਨਾਲ ਪ੍ਰਣਾਮ ਕਰਦੇ ਨੇ। ਤੇ ਭਗਤ ਜੀ ਨਾਲ ਦੀ ਨਾਲ ਉਸ ਪਰਮੇਸ਼ਰ ਦੇ ਗੁਣ ਗਾਈ ਜਾ ਰਹੇ ਨੇ, ਨਾਲ ਦੀ ਨਾਲ ਜੋੜੇ ਗੰਢ ਗੰਢ ਕੇ ਸੇਵਾ ਕਰੀ ਜਾ ਰਹੇ ਨੇ। ਜੇ ਕੋਈ ਮਿਹਨਤ ਦੇ ਪੈਸੇ ਦੇ ਜਾਂਦਾ ਹੈ ਤਾਂ ਵੀ ਠੀਕ ਹੈ, ਨਹੀਂ ਦਿੰਦਾ ਤਾਂ ਸੱਤ ਆਖ ਕੇ ਕੰਮ ਕਰ ਦਿੰਦੇ ਨੇ। ਐਸਾ ਸੁਭਾਅ ਹੈ ਭਗਤ ਜੀਆਂ ਦਾ। ਤੇ ਰਾਜਾ ਪ੍ਰਣਾਮ ਕਰਕੇ ਕੋਲ ਬੈਠਾ ਇਹ ਸਭ ਕੁਝ ਵੇਖ ਰਿਹਾ ਹੈ ਤੇ ਮਨ ਹੀ ਮਨ ਧੰਨ ਧੰਨ ਗੁਰੂ ਜੀ, ਧੰਨ ਧੰਨ ਗੁਰੂ ਜੀ ਦਾ ਜਾਪ ਕਰੀ ਜਾ ਰਿਹਾ ਹੈ। ਵੇਖੀ ਜਾ ਰਿਹਾ ਹੈ ਕਾਰਜ ਵੀ ਕਿਸੇ ਤਰ੍ਹਾਂ ਦੀ ਕੋਈ ਲਾਲਸਾ ਨਹੀਂ ਭਗਤ ਜੀਆਂ ਨੂੰ, ਆਪਣੇ ਕਾਰਜ ਦੇ ਵਿੱਚ ਲੱਗੇ ਹੋਏ ਨੇ ਤੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਕੇ ਉਸ ਪਰਮੇਸ਼ਰ ਦੇ ਗੁਣ ਗਾਉਣੇ ਕਰ ਰਹੇ ਨੇ। ਸ਼ਰਧਾ ਬਣੀ ਪਈ ਹੈ ਰਾਜੇ ਪੀਪੇ ਦੀ। ਤੇ ਇੱਧਰ ਭਗਤ ਰਵਿਦਾਸ ਜੀ ਦਿਲਾਂ ਦੀ ਜਾਣਨ ਵਾਲੇ ਨੇ, ਸਭ ਜਾਣੀ ਜਾ ਰਹੇ ਨੇ ਕੀ ਸੋਚੀ ਜਾ ਰਿਹਾ ਹੈ ਭਗਤ ਰਾਜਾ ਪੀਪਾ। ਤੇ ਭਗਤ ਜੀਆਂ ਨੇ ਸਾਰਾ ਜਾਣ ਲਿਆ ਤੇ ਮੰਦ ਮੰਦ ਮੁਸਕਰਾਈ ਜਾ ਰਹੇ ਨੇ ਵੇਖ ਕੇ। ਤੇ ਜਦ ਆਪਣੇ ਕੰਮ ਤੋਂ ਵਿਹਲੇ ਹੋਏ ਭਗਤ ਜੀ ਤੇ ਰਾਜੇ ਪੀਪੇ ਵੱਲ ਧਿਆਨ ਦਿੱਤਾ, ਹਾਂ ਭਾਈ, ਕਿਸ ਮਨੋਰਥ ਆਉਣਾ ਹੋਇਆ? ਰਾਜੇ ਪੀਪੇ ਨੂੰ ਪੁੱਛਦੇ ਨੇ ਭਗਤ ਜੀ। ਤੇ ਰਾਜਾ ਪੀਪਾ ਚਰਨਾਂ ਤੇ ਪ੍ਰਣਾਮ ਕਰਦਾ ਹੈ, ਆਖਦਾ ਹੈ, ਗੁਰੂ ਜੀ, ਮੈਂ ਚਾਰੇ ਪਾਸਿਓਂ ਉਦਾਸ ਹੋਇਆ ਬੈਠਾ ਹਾਂ, ਮੈਂ ਗੁਰੂ ਧਾਰਨ ਕਰਨਾ ਹੈ ਤੇ ਪਰ ਮੈਨੂੰ ਪੂਰੇ ਗੁਰੂ ਦੀ ਤਲਾਸ਼ ਦੇ ਵਿੱਚ ਅਜੇ ਸਫਲਤਾ ਨਹੀਂ ਹੋਈ। ਚਾਰੇ ਪਾਸੇ ਤਲਾਸ਼ ਕਰੀ ਜਾ ਰਿਹਾ ਹਾਂ ਪੂਰੇ ਗੁਰੂ ਦੀ, ਪਰ ਮੈਨੂੰ ਤੁਹਾਡੇ ਦੇ ਵਿੱਚ ਪਰਮੇਸ਼ਰ ਦੇ ਦਰਸ਼ਨ ਹੋ ਰਹੇ ਨੇ। ਕਿਰਪਾ ਕਰਕੇ ਮੈਨੂੰ ਗੁਰੂ ਦੀਖਿਆ ਦੇਵੋ, ਮੈਂ ਆਪ ਜੀਆਂ ਨੂੰ ਗੁਰੂ ਧਾਰਨ ਕਰਨਾ ਹੈ। ਭਗਤ ਰਵਿਦਾਸ ਜੀ ਰਾਜੇ ਦੇ ਮਨ ਦੀ ਦਸ਼ਾ ਨੂੰ ਜਾਣ ਲੈਂਦੇ ਨੇ ਤੇ ਸੋਚਿਆ ਇਹ ਰਾਜੇ ਨੂੰ ਕਰੜੀ ਪ੍ਰੀਖਿਆ ਪਾਉਣ ਦਾ ਸਮਾਂ ਹੈ, ਇਸ ਦੀ ਪ੍ਰੀਖਿਆ ਲੈ ਕੇ ਅੱਜ ਇਸ ਨੂੰ ਮੁਕਤ ਕਰ ਦੇਣਾ ਹੈ, ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜ ਦੇਣਾ ਹੈ। ਇਤਨੀ ਭਗਤੀ ਭਾਵ ਹੈ ਇਸ ਰਾਜੇ ਦੇ ਵਿੱਚ। ਤੇ ਪ੍ਰੀਖਿਆ ਪਾਈ ਹੈ ਅੱਜ ਭਗਤ ਰਵਿਦਾਸ ਜੀਆਂ ਨੇ। ਪ੍ਰੀਖਿਆ ਕੀ ਪਾਈ ਕਿ ਜਿਸ ਬਰਤਨ ਦੇ ਵਿੱਚ ਪਾਣੀ ਪਾਇਆ ਹੋਇਆ ਹੈ, ਚਮੜਾ ਗਿੱਲਾ ਕਰ ਕਰਕੇ ਜੋੜੇ ਤਿਆਰ ਕਰਦੇ ਨੇ ਭਗਤ ਰਵਿਦਾਸ ਜੀ, ਉਸ ਬਰਤਨ ਦੇ ਵਿੱਚੋਂ ਪਾਣੀ ਚੱਕਦੇ ਨੇ। ਜੋ ਪਾਣੀ ਪਾਇਆ ਹੋਇਆ ਹੈ ਮੈਲਾ ਚਮੜੇ ਦੇ ਨਾਲ ਗੰਦਾ ਹੋਇਆ ਪਾਣੀ, ਉਸ ਪਾਣੀ ਨੂੰ ਹੱਥ ਦੇ ਨਾਲ ਚੱਕਿਆ, ਇੱਕ ਚੂਲੀ ਭਰ ਕੇ ਰਾਜੇ ਦੇ ਵੱਲ ਵਧਾ ਦਿੱਤੀ। ਲੈ ਰਾਜਨ, ਸ਼ੰਕਾ ਨਹੀਂ ਕਰਨੀ ਭਾਈ, ਅੰਮ੍ਰਿਤ ਜਲ ਛਕੋ। ਤੇ ਰਾਜਾ ਕਦੇ ਪਾਣੀ ਵੱਲ ਵੇਖਦਾ ਹੈ, ਕਦੇ ਭਗਤ ਜੀਆਂ ਵੱਲ ਵੇਖਦਾ ਹੈ ਤੇ ਕਦੇ ਸੋਚਦਾ ਹੈ ਕਿ ਇਤਨਾ ਗੰਦਾ ਪਾਣੀ ਮੈਂ ਪੀਵਾਂ, ਇਹ ਪਾਣੀ ਜਿਸ ਦੇ ਵਿੱਚ ਚਮੜਾ ਡੁੱਬਿਆ ਪਿਆ ਹੈ, ਇਹ ਪਾਣੀ ਮੈਂ ਪੀਵਾਂ, ਕਿਵੇਂ ਪੀਵਾਂ ਇਹ ਪਾਣੀ, ਇਤਨਾ ਗੰਦਾ ਪਾਣੀ। ਪਰ ਭਗਤ ਜੀਆਂ ਨੂੰ ਗੁਰੂ ਧਾਰਨ ਦੇ ਬਚਨ ਕਰ ਚੁੱਕਾ ਹੈ ਰਾਜਾ ਪੀਪਾ ਤੇ ਜਵਾਬ ਵੀ ਨਹੀਂ ਦੇ ਸਕਦਾ। ਇਸੇ ਕਸ਼ਮਕਸ਼ ਦੇ ਵਿੱਚ ਹੱਥ ਵਧਾ ਦਿੱਤੇ ਜਲ ਛਕਣ ਲਈ, ਦੋਨੇ ਹੱਥ ਜੋੜ ਕੇ ਬੁੱਕ ਬਣਾ ਕੇ ਭਗਤ ਜੀਆਂ ਦੇ ਵੱਲ ਹੱਥ ਵਧਾ ਦਿੱਤੇ ਤੇ ਹੱਥ ਢਿੱਲੇ ਰੱਖੇ। ਤੇ ਭਗਤ ਜੀਆਂ ਨੇ ਉਹ ਜਲ ਵਾਲੀ ਜੋ ਚੂਲੀ ਭਰੀ ਹੋਈ ਹੈ ਤੇ ਰਾਜੇ ਦੇ ਬੁੱਕ ਦੇ ਵਿੱਚ ਪਾ ਦਿੱਤੀ। ਰਾਜੇ ਦੇ ਬੁੱਕ ਵਿੱਚ ਪਾਉਂਦਿਆਂ ਹੀ ਪਾਣੀ ਕੁਝ ਤਾਂ ਥੱਲੇ ਵਗ ਗਿਆ ਤੇ ਕੁਝ ਰਾਜੇ ਦੇ ਕੱਪੜਿਆਂ ਦੇ ਉੱਤੇ ਪੈ ਗਿਆ। ਤੇ ਰਾਜਾ ਉਹ ਜਲ ਕੱਪੜਿਆਂ ਦੇ ਉੱਤੇ ਪਾ ਕੇ ਕੁਝ ਦਾ ਜਲ ਥੱਲੇ ਡੋਲ੍ਹ ਲੈਂਦਾ ਹੈ। ਤੇ ਭਗਤ ਜੀਆਂ ਨੂੰ ਸਭ ਗਿਆਤ ਹੈ, ਵੇਖ ਰਹੇ ਨੇ ਭਗਤ ਜੀ। ਤੇ ਅੱਜ ਰਾਜੇ ਦੀ ਦਸ਼ਾ ਜਾਣ ਕੇ ਇਹ ਜੋ ਭਗਤ ਜੀਆਂ ਨੇ ਪੇਪਰ ਪਾਇਆ ਹੈ ਰਾਜੇ ਨੂੰ ਪ੍ਰੀਖਿਆ ਲੈਣ ਵਾਸਤੇ, ਰਾਜਾ ਇਸ ਦੇ ਵਿੱਚ ਅਸਫਲ ਹੋਇਆ ਹੈ, ਸ਼ੰਕਾ ਕਰ ਬੈਠਾ।
ਤੇ ਆਗਿਆ ਲੈ ਕੇ ਜਦ ਵਾਪਸ ਚਲਿਆ ਜਾਂਦਾ ਹੈ ਮਹਿਲਾਂ ਦੇ ਵਿੱਚ, ਤੇ ਆਪਣੇ ਬਸਤਰ ਉਤਾਰ ਕੇ ਧੋਣ ਵਾਸਤੇ ਦੇ ਦਿੰਦਾ ਹੈ ਧੋਬੀ ਨੂੰ। ਚਮੜੇ ਦੇ ਦਾਗ ਜੋ ਲੱਗੇ ਹੋਏ ਨੇ, ਪਾਣੀ ਚਮੜੇ ਵਾਲੇ ਗੰਦੇ ਪਾਣੀ ਦੇ ਦਾਗ ਇਸ ਦੇ ਚੋਲੇ ਦੇ ਉੱਪਰ ਲੱਗੇ ਹੋਏ ਨੇ, ਧੋਣ ਵਾਸਤੇ ਧੋਬੀ ਨੂੰ ਦੇ ਦਿੰਦਾ ਹੈ। ਤੇ ਇਸ ਧੋਬੀ ਦੀ ਇੱਕ ਛੋਟੀ ਬੇਟੀ ਹੈ। ਜਦ ਧੋਬੀ ਕੱਪੜੇ ਘਰ ਲੈ ਜਾਂਦਾ ਹੈ ਧੋਣ ਵਾਸਤੇ, ਤਾਂ ਰਾਜੇ ਦਾ ਚੋਲਾ ਚੱਕ ਕੇ ਮੂੰਹ ਦੇ ਨਾਲ ਚੂਸਣ ਲੱਗ ਜਾਂਦੀ ਹੈ ਇਸ ਧੋਬੀ ਦੀ ਬੱਚੀ। ਉਹ ਚੂਸਦਿਆਂ ਚੂਸਦਿਆਂ ਅੰਮ੍ਰਿਤ ਜਲ ਜਦ ਉਸ ਦੇ ਅੰਦਰ ਜਾਂਦਾ ਹੈ ਤਾਂ ਬ੍ਰਹਮ ਗਿਆਨ ਹੋ ਜਾਂਦਾ ਹੈ ਇਸ ਧੋਬੀ ਦੀ ਬੇਟੀ ਨੂੰ। ਜੋ ਬਚਨ ਕਹੇ ਉਹ ਸੱਤ ਹੋ ਜਾਣ। ਇਤਨਾ ਗਿਆਨ ਹੋ ਗਿਆ ਕਿ ਸਭਨਾਂ ਦਾ ਅੱਗਾ ਪਿੱਛਾ ਇਹ ਇਸ ਧੋਬੀ ਦੀ ਬੇਟੀ ਨੂੰ ਦਿਸ ਰਿਹਾ ਹੈ। ਬਚਨ ਵਿਲਾਸ ਕਰ ਰਹੀ ਹੈ, ਦੂਰ ਦੂਰ ਤੱਕ ਸੋਭਾ ਹੋ ਗਈ ਕਿ ਧੋਬੀ ਦੀ ਬੇਟੀ ਨੂੰ ਬ੍ਰਹਮ ਗਿਆਨ ਹੋਇਆ ਹੈ। ਦਿਲਾਂ ਦੀਆਂ ਜਾਣਨ ਵਾਲੀ ਹੈ, ਸਭਨਾਂ ਦੇ ਮਨੋਭਾਵਾਂ ਨੂੰ ਪ੍ਰਗਟ ਕਰ ਦਿੰਦੀ ਹੈ ਧੋਬੀ ਦੀ ਬੇਟੀ। ਇਹ ਸੋਭਾ ਹੁੰਦੀ ਹੁੰਦੀ ਜਦ ਰਾਜੇ ਨੇ ਸੁਣੀ ਤਾਂ ਰਾਜਾ ਪੀਪਾ ਝੱਟ ਦਰਸ਼ਨ ਕਰਨ ਪਹੁੰਚ ਜਾਂਦਾ ਹੈ ਧੋਬੀ ਦੀ ਬੇਟੀ ਦੇ ਕੋਲ। ਤੇ ਜਦ ਦੂਰੋਂ ਵੇਖਦੀ ਹੈ ਧੋਬੀ ਦੀ ਬੇਟੀ ਰਾਜੇ ਨੂੰ ਆਉਂਦਿਆਂ ਹੋਇਆਂ, ਤੇ ਉੱਠ ਕੇ ਸਤਿਕਾਰ ਸਹਿਤ ਸੀਸ ਨਿਵਾ ਦਿੰਦੀ ਹੈ ਤੇ ਆਖਦੀ ਹੈ, ਮੇਰੇ ਮੁਰਸ਼ਿਦ ਆਏ ਨੇ, ਮੇਰੇ ਮੁਰਸ਼ਿਦ ਆਏ ਨੇ। ਇਸ ਤਰ੍ਹਾਂ ਆਖ ਕੇ ਰਾਜੇ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਪ੍ਰਣਾਮ ਕਰਦੀ ਹੈ। ਤੇ ਰਾਜਾ ਸੋਚਦਾ ਹੈ ਕਿ ਮੈਂ ਇਸ ਦਾ ਮੁਰਸ਼ਿਦ ਕਿਵੇਂ ਹੋਇਆ। ਪੁੱਛ ਲੈਂਦਾ ਹੈ, ਪੁੱਤਰੀ ਮੈਂ ਤੇਰਾ ਮੁਰਸ਼ਿਦ ਕਿਵੇਂ ਹੋਇਆ? ਤੇ ਸਾਰੀ ਵਾਰਤਾ ਦੱਸਦੀ ਹੈ ਰਾਜੇ ਨੂੰ ਕਿ ਇਸ ਤਰ੍ਹਾਂ ਤੁਹਾਡੇ ਵਸਤਰ ਸਾਫ਼ ਹੋਣ ਵਾਸਤੇ ਆਏ ਸੀ ਤੇ ਮੈਂ ਉਹਨਾਂ ਨੂੰ ਇਸ ਤਰ੍ਹਾਂ ਚੁੰਮ ਲਿਆ, ਇਸ ਤਰ੍ਹਾਂ ਚੂਸ ਲਿਆ ਤੇ ਮੈਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਤੇ ਰਾਜੇ ਨੂੰ ਆਪਣੀ ਗੱਲ ਦਾ ਬੜਾ ਪਛਤਾਵਾ ਹੋਇਆ ਕਿ ਮੈਂ ਭਗਤ ਜੀਆਂ ਦੇ ਦਰਸ਼ਨ ਕਰ ਲਏ ਪਰ ਉਹਨਾਂ ਨੂੰ ਸਮਝਿਆ ਨਹੀਂ। ਗੁਰੂ ਧਾਰਨ ਕਰ ਲਿਆ ਪਰ ਗੁਰੂ ਮੰਨਿਆ ਨਹੀਂ। ਉਨੀ ਪੈਰੀਂ ਵਾਪਸ ਦੌੜਦਾ ਹੈ, ਭਗਤ ਜੀਆਂ ਦੇ ਚਰਨਾਂ ਦੇ ਵਿੱਚ ਜਾ ਕੇ ਖਿਮਾ ਮੰਗਦਾ ਹੈ, ਆਖਦਾ ਹੈ, ਗੁਰੂ ਜੀ ਮੈਨੂੰ ਖਿਮਾ ਕਰ ਦੇਵੋ, ਮੈਥੋਂ ਵੱਡੀ ਭੁੱਲ ਹੋ ਗਈ, ਮੈਂ ਅਣਜਾਣ ਹਾਂ, ਮੈਂ ਬਹੁਤ ਵੱਡੀ ਭੁੱਲ ਕਰ ਬੈਠਾ। ਆਪ ਜੀਆਂ ਨੂੰ ਗੁਰੂ ਧਾਰਨ ਕਰਨ ਆਇਆ ਸਾਂ ਤੇ ਪਰ ਬਚਨਾਂ ਤੇ ਖਰਾ ਨਹੀਂ ਉਤਰ ਸਕਿਆ, ਮੈਨੂੰ ਖਿਮਾ ਕਰ ਦੇਵੋ। ਇਸ ਤਰ੍ਹਾਂ ਮਾਫੀਆਂ ਮੰਗੀ ਜਾ ਰਿਹਾ ਹੈ ਅੱਜ ਪੀਪਾ।
ਭਗਤ ਰਵਿਦਾਸ ਜੀਆਂ ਦੇ ਚਰਨਾਂ ਤੇ ਪ੍ਰਣਾਮ ਕਰਕੇ ਤੇ ਕਹਿਣ ਲੱਗਾ ਕਿ ਮੈਨੂੰ ਹੁਣ ਆਪਣੀ ਚਰਨ ਪੌਲ ਬਖਸ਼ ਦੇਵੋ ਗੁਰੂ ਜੀ, ਮੈਂ ਤਨ ਮਨ ਦੇ ਨਾਲ ਆਪ ਜੀਆਂ ਦੀ ਸੇਵਾ ਕਰਾਂਗਾ। ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਰਾਜਨ, ਸਮਾਂ ਲੰਘ ਗਿਆ ਹੈ ਭਾਈ, ਅਸੀਂ ਉਸੇ ਵੇਲੇ ਤੈਨੂੰ ਮੁਕਤੀ ਬਖਸ਼ ਦੇਣੀ ਸੀ ਜਿਸ ਵੇਲੇ ਤੂੰ ਆਪਣਾ ਹਿਰਦਾ ਸ਼ੁੱਧ ਕਰਕੇ ਗੁਰੂ ਧਾਰਨ ਵਾਸਤੇ ਆਇਆ ਸੀ ਭਾਈ, ਪਰ ਤੂੰ ਸ਼ੰਕਾ ਕਰ ਲਈ, ਤੇਰੀ ਸ਼ੰਕਾ ਨੇ ਤੇਰੇ ਸਾਰੇ ਕੀਤੇ ਹੋਏ ਚੰਗੇ ਕਰਮ ਨਾਸ ਕਰ ਦਿੱਤੇ। ਠੀਕ ਹੈ, ਹੁਣ ਵੀ ਤੈਨੂੰ ਪ੍ਰਾਪਤੀ ਹੋਵੇਗੀ, ਪਰ ਹੁਣ ਤੈਨੂੰ ਬਹੁਤ ਘਾਲਣਾ ਘਾਲਣੀ ਪਵੇਗੀ। ਘਾਲਣਾ ਘਾਲ ਕੇ ਭਾਈ ਤੈਨੂੰ ਪ੍ਰਾਪਤੀ ਹੋਵੇਗੀ। ਇਸੇ ਤਰ੍ਹਾਂ ਭਾਈ ਜਦ ਗੁਰੂ ਘਰ ਜਾ ਕੇ ਪ੍ਰਣਾਮ ਕਰਦੇ ਹਾਂ, ਤਨ ਮਨ ਦੇ ਨਾਲ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸਮਰਪਿਤ ਹੋਇਆ ਕਰੋ ਭਾਈ। ਕਦੇ ਸ਼ੰਕਾ ਨਹੀਂ ਕਰਨੀ ਕਿ ਗ੍ਰੰਥੀ ਕੌਣ ਹੈ, ਜਾਪ ਕੌਣ ਕਰ ਰਿਹਾ ਹੈ, ਬੀਬੀਆਂ ਬੈਠੀਆਂ ਜਾਪ ਕਰ ਰਹੀਆਂ ਨੇ ਜਾਂ ਭਾਈ ਜਾਪ ਕਰ ਰਹੇ ਨੇ ਜਾਂ ਬੱਚੇ ਜਾਪ ਕਰ ਰਹੇ ਨੇ। ਬੜੇ ਪ੍ਰੇਮਾ ਭਗਤੀ ਦੇ ਨਾਲ ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਸਰਵਣ ਕਰਨਾ ਹੈ। ਅੱਜ ਪੀਪਾ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਥਾਂ ਬਣਾਈ ਬੈਠਾ ਹੈ। ਐਸੀ ਭਗਤੀ ਹੈ ਰਾਜੇ ਪੀਪੇ ਦੀ। ਪਿਆਰ ਸਤਿਕਾਰ ਸਹਿਤ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਕੇ ਇੱਧਰ ਉੱਧਰ ਦੇ ਖਿਆਲਾਂ ਤੋਂ ਮੁਕਤ ਹੋ ਕੇ ਬੈਠਣਾ ਹੈ ਭਾਈ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ, ਤੇ ਸਭੇ ਬਰਕਤਾਂ ਸਭੇ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮਰੱਥ ਨੇ ਭਾਈ, ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ ਵਾਲੇ ਨੇ।